ਦੇਸ਼ 'ਚ ਕੋਡ ਆਫ ਕੰਡਕਟ ਲੱਗਣ ਵਾਲਾ, ਮਤਲਬ ਕਿ ਚੋਣ ਜਾਬਤਾ ਲੱਗਣ ਵਾਲਾ ਹੈ, ਦਿਨ ਥੋੜੇ ਰਹਿ ਗਏ ਹੈ। ਜੇਕਰ ਲਗਾਤਾਰ ਗੱਲਬਾਤ ਵੀ ਚੱਲਦੀ ਹੈ, ਮੰਨ ਲਓ 5 ਦਿਨ ਦੀ ਕੇਂਦਰ ਨਾਲ ਗੱਲ ਹੋ ਜਾਂਦੀ, 10 ਦਿਨ ਵੀ ਗੱਲ ਹੋ ਜਾਂਦੀ, ਤੁਸੀਂ ਇੱਥੇ ਬੈਠੇ ਰਹਿੰਦੇ ਹੋ, ਉਧਰ ਕੋਡ ਆਫ ਕੰਡਕਟ ਲੱਗ ਜਾਂਦਾ, ਫਿਰ ਤਾਂ ਕਿਸੇ ਵੀ ਹਾਲਾਤਾਂ ਦੇ ਵਿੱਚ ਕਿਸਾਨਾਂ ਨੂੰ ਐਮਐਸਪੀ ਦੇ ਉੱਪਰ ਕਾਨੂੰਨੀ ਤੌਰ ਤੇ ਗਰੰਟੀ ਨਹੀਂ ਮਿਲ ਸਕਦੀ। ਈਵਨ ਕਿ ਜਿੰਨੇ ਸੈਸ਼ਨ ਸੀਗੇ, ਬਜਟ ਸੈਸ਼ਨ ਦੇ ਵਿੱਚ ਕਾਨੂੰਨ ਬਣ ਰਹੇ ਸੀਗੇ, ਉਸ ਵਕਤ ਕਿਸਾਨ ਸੜਕਾਂ ਤੇ ਨਹੀਂ ਸੀਗੇ, ਪਰ ਉਦੋਂ ਕੇਂਦਰ ਜੇਕਰ ਪ੍ਰੈਸ਼ਰ ਪੈਂਦਾ ਤਾਂ ਹੋ ਸਕਦਾ ਉਸ ਵਕਤ ਕੇਂਦਰ ਕਾਨੂੰਨ ਬਣਾ ਸਕਦੀ ਸੀ। ਹੁਣ ਤਾਂ ਕਿਸੇ ਹਾਲਾਤਾਂ ਦੇ ਵਿੱਚ ਕਾਨੂੰਨ ਨਹੀਂ ਬਣ ਸਕਦਾ। ਲੱਗਦਾ ਕਿ ਜਿਹੜੀ ਤੁਸੀਂ ਐਨਰਜੀ ਇੱਥੇ ਯੂਟੀਲਾਈਜ਼ ਕੀਤੀ ਹੈ, ਇਕੱਠੀ ਕੀਤੀ ਹੈ, ਇਹ ਵੇਸਟ ਤਾਂ ਨਹੀਂ ਹੋ ਜੂਗੀ ਕਿਤੇ? ਕਿਉਂਕਿ ਇਸ ਵਕਤ ਦੇਸ਼ ਦੇ ਵਿੱਚ ਸੰਵਿਧਾਨਿਕ ਤੌਰ ਤੇ ਜੇਕਰ ਸੈਸ਼ਨ ਦੇ ਵਿੱਚ ਸੰਵਿਧਾਨਿਕ ਤੌਰ ਤੇ ਗਰੰਟੀ ਨਹੀਂ ਮਿਲਦੀ ਤਾਂ ਕੁਝ ਵੀ ਲਾਗੂ ਨਹੀਂ ਹੋਊਗਾ।
ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਰਨੀ ਚਾਹੁੰਦਾ ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਇਹ ਗਰੰਟੀ ਕਾਨੂੰਨ ਜਿਹੜੀ ਗੱਲ ਕੀਤੀ ਤੁਸੀਂ ਬਣਾਉਣ ਦੀ, ਇਹ ਕਿੱਦਾਂ ਬਣੂਗਾ? ਕਮੇਟੀ ਬਿਠਾਵਾਂਗੇ ਕਹਿੰਦੇ ਆ। ਜਦੋਂ ਇਹ ਦੂਜੀਆਂ ਸਟੇਟਾਂ ਦੇ ਵਿੱਚ ਇੱਕ ਆਪਣੇ ਵੋਟਾਂ ਵਾਸਤੇ ਜਾਂਦੇ ਆ, ਉਦੋਂ ਤੁਰੰਤ ਕਹਿੰਦੇ ਕਿ ਅਸੀਂ 2600-2700 ਰੁਪਇਆ 3000 ਤੱਕ ਰੇਟ ਇਹਦਾ ਕਰ ਦਿੰਦੇ ਆ। ਉਦੋਂ ਕਿਹੜੀ ਕਮੇਟੀ ਬਿਠਾਉਂਦੇ ਆ ਇਹ? ਉਦੋਂ ਕੋਈ ਕਮੇਟੀ ਬਿਠਾਉਂਦੇ ਆ? ਉਦੋਂ ਐਲਾਨ ਕਰਦੇ ਆ ਨਾ। ਤੇ ਹੁਣ ਵੀ ਐਲਾਨ ਕਰਨਾ ਇਹਨਾਂ ਨੇ ਜੋ ਕੁਝ ਵੀ ਹੈਗਾ ਵਾ, ਪਰ ਹਜੇ ਚੋਣ ਜਾਬਤਾ ਲੱਗਾ ਤਾਂ ਨਹੀਂਗਾ। ਅਜੇ ਸਾਰਾ ਕੁਝ ਇਹਨਾਂ ਦੇ ਹੱਥ 'ਚ ਹੈਗਾ ਸੈਂਟਰ ਦੇ, ਲੇਕਿਨ ਲੋਕਾਂ ਨੂੰ ਖਰਾਬ ਕਰਨ ਵਾਸਤੇ ਇਹ ਸਾਰਾ ਕੁਝ ਜਿਹੜਾ ਡਰਾਮਾ ਕੀਤਾ ਜਾ ਰਿਹਾ ਵਾ। ਹੁਣ 2-3 ਵਾਰੀ ਕਮੇਟੀ ਇਹਨਾਂ ਮੀਟਿੰਗ ਸੱਦੀ ਆ, ਅੱਜ ਸ਼ਾਮ ਨੂੰ ਫੇਰ ਉਹਨਾਂ ਨੇ ਸੱਦੀ ਆ, ਉਹਦੇ ਵਿੱਚ ਲੱਗ ਜੂਗਾ ਪਤਾ ਕਿ ਕੀ ਕੱਢਦੇ ਕੀ ਨਹੀਂ ਕੱਢਦੇ। ਅਗਰ ਨਹੀਂ ਕੱਢਦੇ ਤਾਂ ਫਿਰ ਅਸੀਂ ਆਪਣੀ ਜਿਹੜੀ ਸ਼ਰਤ ਜੋ ਐਲਾਨ ਕਰਕੇ ਤੁਰੇ ਆ, ਉਹ ਐਲਾਨ ਨੂੰ ਜਿਹੜਾ ਉਹ ਪੂਰਾ ਕਰਾਂਗੇ।
ਨਹੀਂ, ਮੈਂ ਇਹ ਸਮਝਣਾ ਚਾਹ ਰਿਹਾ ਭਾਈ ਸਾਹਿਬ, ਜੇਕਰ ਕੋਡ ਆਫ ਕੰਡਕਟ ਲੱਗ ਜਾਂਦਾ, ਕੱਲ੍ਹ ਅਨਾਉਂਸਮੈਂਟ ਹੋ ਜਾਂਦੀ, ਪਰਸੋਂ ਅਨਾਉਂਸਮੈਂਟ ਹੋ ਜਾਂਦੀ, ਫਿਰ ਤਾਂ ਸਰਕਾਰ ਕੁਝ ਵੀ ਨਹੀਂ ਕਰ ਸਕਦੀ। ਫਿਰ ਤਾਂ ਆਪਾਂ ਕੀ ਬਿਨਾਂ ਗੱਲ ਤੋਂ ਆਪਾਂ ਕਹਿ ਸਕਦੇ ਕਿ ਕਿਸਾਨ ਦੀ ਐਨਰਜੀ ਸੜਕਾਂ ਤੇ ਵੇਸਟ ਹੀ ਹੋਣੀ, ਕਿਉਂਕਿ ਸਰਕਾਰ ਤਾਂ ਕੁਝ ਕਰ ਹੀ ਨਹੀਂ ਸਕਦੀ। ਸਰਕਾਰ ਨੇ ਸਿੰਪਲ ਕਹਿਣਾ ਕਿ ਇਸ ਤਾਂ ਕੁਝ ਕਰ ਹੀ ਨਹੀਂ ਸਕਦੇ। ਤੁਹਾਡੇ ਕੋਲ ਸਮਾਂ ਬਹੁਤ ਥੋੜ੍ਹਾ ਹੈ।
ਵੇਖੋ ਜੀ, ਕੋਡ ਆਫ ਕੰਡਕਟ ਲਾਉਣਾ ਕਿਹਨੇ ਆ? ਸਰਕਾਰ ਨੇ ਲਾਉਣਾ।
ਨਹੀਂ, ਇਲੈਕਸ਼ਨ ਕਮਿਸ਼ਨ ਨੇ ਲਾਉਣਾ ਹੁੰਦਾ।
ਉਹਨੂੰ ਡਿਲੇ ਕਰ ਲੈਣ, ਕੁਛ ਨਹੀਂ ਹੁੰਦਾ। ਇਲੈਕਸ਼ਨ ਕਮਿਸ਼ਨ ਕਿਹਦੇ ਹੱਕ 'ਚ ਆ? ਸਭ ਕੁਛ ਇਹਨਾਂ ਦੇ ਹੱਥ ਦੇ ਵਿੱਚ ਆ। ਇਹਨਾਂ ਦੇ ਕਹਿਣੇ ਤੋਂ ਕੁਛ ਵੀ ਬਾਹਰ ਨਹੀਂ ਹੈਗਾ। ਇਸ ਟਾਈਮ ਤੇ ਮੋਦੀ ਸਾਹਿਬ ਨੇ ਸਭ ਕੁਛ ਤੇ ਐ ਪੂਰਾ ਕਬਜ਼ਾ ਕੀਤਾ ਪਿਆ, ਸਭ ਕੁਛ ਆਪਣੀ ਮੁੱਠ ਦੇ ਵਿੱਚ ਕੀਤਾ ਪਿਆ। ਗੋਦੀ ਮੀਡੀਆ ਸਭ ਕੁਝ ਮੋਦੀ ਦੇ ਹੱਥ 'ਚ ਆ, ਜੋ ਇਲੈਕਸ਼ਨ ਕਮਿਸ਼ਨ ਸਭ ਕੁਛ ਤੇ ਗੱਲਬਾਤ ਆ, ਜੋ ਚਾਹਵੇ ਕਰਵਾ ਰਿਹਾ ਉਹ ਆਪਣੀ ਮਰਜ਼ੀ ਦੇ ਨਾਲ। ਸੋ ਭਾਈ ਇਹ ਕਿਤੇ ਨਾ ਕਿਤੇ ਧੱਕੇਸ਼ਾਹੀਆਂ ਕਰਨ ਦੀਆਂ ਜਿਹੜੀ ਨੀਤੀਆਂ ਵਾ, ਇਹ ਸਰਕਾਰ ਆਪਣੀਆਂ ਰੱਦ ਕਰੇ, ਇਹ ਬਹੁਤ ਮਾੜੀਆਂ ਵਾ। ਜਿਸ ਤਰੀਕੇ ਦੇ ਨਾਲ ਤਾਨਾਸ਼ਾਹ ਰਾਜ ਲਿਆਉਣ ਦੀ ਮੋਦੀ ਸਰਕਾਰ ਕੋਸ਼ਿਸ਼ ਕਰ ਰਹੀ ਆ, ਇਹ ਚੱਲਣਾ ਨਹੀਂ ਹੈਗਾ। ਦੇ ਦੇਸ਼ ਦੇ ਕਿਸਾਨ ਇਹ ਸਾਰੀਆਂ ਨੀਤੀਆਂ ਨੂੰ ਕੁੱਟ ਦੇਣਗੇ ਆਉਣ ਵਾਲੇ ਸਮੇਂ ਦੇ ਵਿੱਚ।
ਤੁਸੀਂ ਅੱਜ ਜਿਹੜਾ ਮਾਹੌਲ ਬਦਲਿਆ ਬਦਲਿਆ ਇੱਥੇ ਲੱਗ ਰਿਹਾ ਹੈਗਾ ਹਨਾ, ਪਹਿਲਾਂ ਨੌਜਵਾਨ ਵੀ ਅੱਗੇ ਜਾ ਰਹੇ ਸੀ, ਉਧਰੋਂ ਵੀ ਸ਼ੈੱਲ ਆ ਰਹੇ ਸੀਗੇ, ਲੱਗ ਰਿਹਾ ਕਿ ਅੱਜ ਸੁਖਾਵਾਂ ਮਾਹੌਲ ਹੋ ਗਿਆ, ਚੰਗਾ ਮਾਹੌਲ ਹੋ ਗਿਆ?
ਬਿਲਕੁਲ ਮਾਹੌਲ ਸੁਖਾਵਾਂ ਕੀਤਾ, ਕਿਉਂਕਿ ਜੋ ਸਾਡੀ ਸੂਬਾ ਕਮੇਟੀ ਵੱਲੋਂ ਤੈਅ ਕੀਤਾ ਗਿਆ ਕਿ ਅੱਜ ਦੀ ਮੀਟਿੰਗ ਨੂੰ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਨੌਜਵਾਨੀ ਨੂੰ ਡੱਕ ਕੇ ਰੱਖਿਆ ਜਾਵੇ। ਤੁਸਾਂ ਗੱਲ ਕੀਤੀ ਕੋਰਟ ਆਫ ਕੰਟੈਕਟ ਦੀ, ਜੇ ਫੈਸਲਾ ਨਹੀਂ ਦਿੰਦੇ ਤੇ ਇਲੈਕਸ਼ਨ ਸਿਰ ਤੇ ਆਉਣ ਵਾਲੀ ਹੈ, ਇਹ ਕਿਸ ਤਰ੍ਹਾਂ ਸਾਡੇ ਕੋਲ ਘਰ ਪਿੰਡਾਂ 'ਚ ਪਹੁੰਚਣਗੇ? ਇਹਨਾਂ ਨੂੰ ਬਿਲਕੁਲ ਪਿੰਡਾਂ 'ਚ ਨਹੀਂ ਵੜਨ ਦਿਆਂਗੇ, ਤਗੜੇ ਹੋ ਕੇ ਇਹਨਾਂ ਦਾ ਬਾਈਕਾਟ ਕਰਾਂਗੇ। ਇਹ ਜੇ ਸਾਡਾ ਨੁਕਸਾਨ ਹੈ ਤੇ ਨੁਕਸਾਨ ਇਹਨਾਂ ਦਾ ਵੀ ਰੱਜ ਕੇ, ਅਗਾੜੀ ਸਰਕਾਰ ਨਵੀਂ ਬਣਨ ਵਾਲੀ ਹੈ। ਉਹ ਸਰਕਾਰ ਵਾਸਤੇ ਜੇ ਨਹੀਂ ਕੁਝ ਕਰਦੇ ਤੇ ਆਪਣਾ ਰਾਹ ਦੇ ਵਿੱਚ ਕੰਡੇ ਆਪ ਬੀਜ ਰਹੇ ਨੇ।
ਇੱਕ ਬੜਾ ਗੰਭੀਰ ਸਵਾਲ ਉੱਠਦਾ ਕਿ ਜਦੋਂ ਕਿਸਾਨ ਦੀ ਗੱਲ ਆਉਂਦੀ ਹੈ ਤਾਂ ਕਿਸਾਨ ਤਾਂ ਪੂਰੇ ਦੇਸ਼ ਦੇ ਵਿੱਚ ਹੈਗਾ, ਪਰ ਪਾਵਰ ਸ਼ਕਤੀ ਦਾ ਜਿਹੜਾ ਬਲ ਆਪਾਂ ਨੂੰ ਦੇਖਣ ਨੂੰ ਮਿਲਦਾ, ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ। ਹਾਲਾਂਕਿ ਇਸ ਦਾ ਇੱਕ ਦੂਸਰਾ ਆਭਾਸ ਵੀ ਹੈਗਾ ਕਿ ਪੰਜਾਬ ਦੇ ਵਿੱਚ ਸਰਕਾਰ ਦੂਸਰੀ ਹੈਗੀ ਹੈ, Haryana ਦੇ ਵਿੱਚ ਭਾਜਪਾ ਸਰਕਾਰ ਹੈਗੀ, ਉੱਥੇ ਛਾਪੇਮਾਰੀ ਹੋ ਰਹੀ ਹੈ ਜਗ੍ਹਾ ਜਗ੍ਹਾ ਉੱਪਰ, ਕਿਸਾਨਾਂ ਨੂੰ ਧਮਕੀਆਂ ਵੀ ਮਿਲ ਰਹੀਆਂ ਹੈਗੀਆਂ, ਜੋ ਕਿਸਾਨ ਕਹਿੰਦੇ ਕਿ ਸਾਨੂੰ ਧਮਕੀਆਂ ਮਿਲ ਰਹੀਆਂ ਹੈਗੀਆਂ, ਉਹਨਾਂ ਦੇ ਕਹਿਣਾ ਹੈ, ਕਿਸਾਨਾਂ ਦਾ ਕਹਿਣਾ ਹੈਗਾ। ਪਰ ਹੁਣ ਸਵਾਲ ਇਹ ਹੈ ਕਿ ਬਾਕੀ ਦੇਸ਼ਾਂ ਦੇ ਵਿੱਚ ਜਿੱਥੇ ਹੋਰ ਸਰਕਾਰਾਂ ਹੈਗੀਆਂ, ਉੱਥੋਂ ਵੀ ਇਸ ਪੱਧਰ ਉੱਪਰ ਪ੍ਰਦਰਸ਼ਨ ਨਹੀਂ ਦਿਖ ਰਹੇ ਕਿਤੇ। ਫਿਰ ਉਹ ਜਦੋਂ ਬਾਕੀ ਦੇਸ਼ ਦੇ ਵਿੱਚ ਜਾਂਦਾ ਤਾਂ ਇਹੀ ਇੱਕ ਸੰਕੇਤ ਜਾਂਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਕੱਲੀ ਐਮਐਸਪੀ ਮਿਲ ਰਹੀ ਹੈ, ਪੰਜਾਬ ਤੇ Haryana ਦੇ ਵਿੱਚ ਤਾਂ ਪਹਿਲਾਂ ਹੀ ਐਮਐਸਪੀ ਹੈਗੀ ਹੈ, ਕਿ ਬਾਕੀ ਦੇਸ਼ ਨੂੰ ਐਮਐਸਪੀ ਨਹੀਂ ਚਾਹੀਦੀ?
ਪਹਿਲਾਂ ਸੀ, ਅੱਜ ਤੁਸੀਂ ਵੇਖੋ ਪੂਰੇ ਭਾਰਤ ਦੀਆਂ ਜਥੇਬੰਦੀਆਂ ਦਿੱਲੀ ਵੱਲ ਕੂਚ ਕਰ ਰਹੀਆਂ ਨੇ। ਭਾਰਤ ਪੰਜਾਬ ਦੇ ਉੱਤੇ ਤਾਂ ਟਾਰਗੇਟ ਆ ਕਿਉਂਕਿ ਸਭ ਤੋਂ ਜ਼ਿਆਦਾ ਉਪਜਾਊ।
ਨਹੀਂ, ਮੇਰਾ ਸਵਾਲ ਇਹ ਸੀ ਕਿ ਉਸ ਪੱਧਰ ਉੱਪਰ, ਜਿਸ ਪੱਧਰ ਉੱਪਰ ਪੰਜਾਬ ਦੇ ਵਿੱਚ ਲਹਿਰ ਉੱਠਦੀ ਹੈ।
ਬਿਲਕੁਲ ਜੀ, ਉਹ ਲਹਿਰ ਉੱਠੂਗੀ। ਸਾਰੇ ਹਿੰਦੁਸਤਾਨ ਵਿੱਚ ਐਰਕਾਂ ਲਹਿਰ ਉੱਠੀ ਹੋਈ ਆ। ਤੁਸੀਂ ਸਾਰੇ ਟਿੱਕਰੀ ਬਾਰਡਰ ਤੇ ਜਾ ਕੇ ਦੇਖੋ, ਗਾਜ਼ੀਆਬਾਦ ਬਾਰਡਰ ਤੇ ਜਾ ਕੇ ਵੇਖੋ, ਸਾਰਾ ਭਾਰਤ ਜਾਗਰਿਤ ਹੋਇਆ। ਪੰਜਾਬ ਨੂੰ ਟਾਰਗੇਟ ਇਸ ਲਈ ਕੀਤਾ ਜਾ ਰਿਹਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਆ, ਇਹਦੇ ਉੱਤੇ ਸਰਕਾਰ ਦੀ ਮਨਸਾ ਵਾ ਕਿ ਕਬਜ਼ਾ ਕਰਕੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਦਿੱਤੀ ਜਾ ਸਕੇ। 3-300 ਫੁੱਟ ਦੇ ਜਿਹੜੇ ਚੌੜੇ ਰੋਡ ਬਣ ਰਹੇ ਨੇ, ਉਹ ਜ਼ਿਮੀਂਦਾਰ ਵਾਸਤੇ ਨਹੀਂ ਬਣ ਰਹੇ, ਉਹ ਕਾਰਪੋਰੇਟ ਘਰਾਣਿਆਂ ਵਾਸਤੇ ਬਣ ਰਹੇ ਨੇ, ਜਿਹੜੇ ਕਿ ਸਿੱਧੀ ਪਾਕਿਸਤਾਨ ਦੇ ਨਾਲ ਇਹ ਅਟੈਚ ਹੋਣਗੇ, ਇਹਨਾਂ ਦਾ ਵਿਸ਼ਵ ਵਪਾਰ ਚੱਲੂਗਾ, ਸਮੁੰਦਰ ਬੰਦਰਗਾਹ ਤੋਂ ਇਹਨਾਂ ਦਾ ਖਰਚਾ ਘਟੂਗਾ। ਇਸ ਕਰਕੇ ਜ਼ਿਆਦਾ ਤੋਂ ਜ਼ਿਆਦਾ ਪੰਜਾਬ ਨੂੰ ਟਾਰਗੇਟ ਇਸੇ ਲਈ ਕੀਤਾ ਜਾ ਰਿਹਾ ਹੈ।
ਤਾਂ ਇਹ ਕਿਸਾਨਾਂ ਦਾ ਤਰਕ ਹੈਗਾ ਕਿ ਪੰਜਾਬ ਨੂੰ ਇਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਕਿਉਂਕਿ ਕਾਰਪੋਰੇਟ ਘਰਾਣੇ ਹੈਗੇ, ਉਹ ਆਪਣਾ ਵਪਾਰ ਕਾਇਮ ਕਰਨਾ ਚਾਹੁੰਦੇ ਆ, ਉਹਨਾਂ ਦੇ ਅਕੋਰਡਿੰਗ ਸਰਕਾਰਾਂ ਚੱਲਦੀਆਂ ਹੈਗੀਆਂ, ਜਦੋਂ ਕਿ ਦੇਸ਼ ਦਾ ਅੰਨਦਾਤਾ ਵੱਡੀ ਸੰਖਿਆ ਦੇ ਵਿੱਚ ਆਪਣਾ ਦੇਸ਼ ਦੇ ਉੱਪਰ ਅਧਿਕਾਰ ਰੱਖਦਾ ਹੈਗਾ।